ਵੀ ਕਿ ਏ ਆਈ ਸੀ ਸੀ ਜਾਂ ਜਿਹੜੇ ਲੀਡਰ ਹੈ ਕਾਂਗਰਸ ਦੇ, ਨੈਸ਼ਨਲ ਲੈਵਲ ਦੇ ਲੀਡਰ ਹੈ, ਉਹ ਭੁੱਲ ਗਏ ਤਿੰਨ ਮਹੀਨਿਆਂ 'ਚ ਵੀ ਖਹਿਰਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਹਿਤੈਸ਼ੀ ਬਣੇ ਬੈਠੇ ਹੈ, ਛੱਡਤਾ ਉਹਨਾਂ ਨੇ, ਭੇਡੀਆਂ ਦੇ ਹਵਾਲੇ ਕਰਤਾ ਵੀ ਆਹ ਲਓ ਜੀ, ਖਾ ਲਓ ਤੁਸੀਂ, ਨੋਚ ਲਓ, ਵੱਢ ਲਓ ਇਹਨੂੰ, ਚੱਕ ਵੱਢ ਲਓ। ਕੋਈ ਬੋਲਦਾ ਹੀ ਨਹੀਂ ਸਾਹਿਬ। ਅਗਰ ਜਿਹੜੀ ਆਦਮੀ ਵਰਕਰ ਦਾ ਕੀ ਬਾਂਹ ਫੜੂਗੀ ਆਪਣੀ ਕਾਂਗਰਸ ਪਾਰਟੀ, ਕਿਵੇਂ ਕਿਸੇ ਵਰਕਰ ਦੀ ਬਾਂਹ ਫੜੂਗੀ, ਕਿਹੜੇ ਮੂੰਹ ਨਾਲ ਆ ਕੇ ਦਵਿੰਦਰ? ਮੈਨੂੰ ਤਾਂ ਆਹ ਵੀ ਸ਼ੱਕ ਹੈ, ਕੱਲ੍ਹ ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਲੱਗੇ ਆ, ਜਿਹਨੂੰ ਇੰਚਾਰਜ ਲਾਇਆ ਹੈ, ਵੀ ਉਹ ਸ਼ਾਇਦ ਜਾ ਕੇ ਉੱਥੇ ਕਪੂਰਥਲੇ ਜੇਲ੍ਹ 'ਚ ਮਿਲਣ ਵੀ ਨਾ ਉਹਨਾਂ ਨੂੰ, ਕਿਉਂਕਿ ਇਹਨਾਂ ਦਾ ਆਹ ਸਾਰਾ ਇਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ ਸਭ ਕਾਂਗਰਸ ਲੀਡਰਸ਼ਿਪ ਦਾ। ਆਹ ਤਾਂ ਇੱਕ ਪਾਲਿਸੀ ਪੰਜਾਬ ਕਾਂਗਰਸ ਦੀ ਆਹ ਬਣੀ ਹੋਈ ਹੈ, ਖਹਿਰਾ ਸਾਹਿਬ ਤੋਂ ਖਹਿੜਾ ਛੁਡਾਓ। ਖਹਿਰਾ ਸਾਹਿਬ ਨਹੀਂ ਰਹਿ ਗਏ, ਖਹਿੜਾ ਛੁਡਾਓ ਪਾਲਿਸੀ ਚੱਲ ਰਹੀ ਹੈ। ਜਿਹੜੇ ਫੰਨੇ ਖਾਂ ਅਚਕਨਾ ਬਣਾਈ ਬੈਠੇ ਹੈ ਚੀਫ ਮਿਨਿਸਟਰ ਦੀ, ਉਹਨਾਂ ਨੂੰ ਉਹ ਸੂਲ ਵਾਂਗੂ ਚੁਭਦੇ ਵੀ ਇਹਦੇ ਵਾਲਾ ਕੰਡਾ ਤੇ ਨਿਕਲ ਗਿਆ, ਜਾਣ ਦਿਓ ਅੰਦਰ।
सुनील जाखड़ कह रहे हैं कि कांग्रेस अपने एम एल ए Sukhpal Khaira को इंसाफ नहीं दिला सकी तो पूरे देश को इंसाफ दिलाने की बात कैसे कर सकती है? इसी यात्रा इंसाफ यात्रा।
ਆ ਬਈ ਸੁਨੀਲ ਜਾਖੜ ਕੀ ਕਹਿ ਰਿਹਾ ਹੈ ਜਾਂ ਕੀ ਨਹੀਂ ਕਹਿ ਰਿਹਾ, ਉਹਦਾ ਸਾਨੂੰ ਜਵਾਬ ਦੇਣ ਦੀ ਲੋੜ ਨਹੀਂ ਹੈ। ਕਿਹਨੂੰ ਇਨਸਾਫ ਦੇ ਰਹੇ ਹੈ, ਕਿਹਨੂੰ ਨਹੀਂ ਦੇ ਰਹੇ। ਇਹ ਉਹੀ ਬੀਜੇਪੀ ਹੈ ਜਿਹੜਾ ਬੰਦਾ ਗੱਲਾਂ ਕਰਦਾ। ਸੁਖਪਾਲ ਖਹਿਰਾ ਤੇ ਪਹਿਲਾਂ ਈਡੀ ਨੇ ਫੜਿਆ, ਅਠੱਤਰ ਦਿਨ ਪਰਚਾ ਤਾਂ ਬੀਜੇਪੀ ਨੇ ਦਿੱਤਾ, ਤੇ ਉਦੋਂ ਇਹ ਜਾਖੜ ਕਿਉਂ ਨਹੀਂ ਬੋਲਿਆ? ਹੁਣ ਬੋਲੇ ਨਾ ਕਿ ਉਹ ਈਡੀ ਦਾ ਪਰਚਾ ਨਜਾਇਜ਼ ਹੋਇਆ ਸੀਗਾ। ਐਵੇਂ ਉਸ ਗੱਲ ਦੀ ਸਾਡੀ ਇਹ ਨਿਆਂ ਯਾਤਰਾ ਦੇ ਉੱਤੇ ਪੀਸੀ ਹੋ ਰਹੀ ਹੈ। ਕੌਣ ਕੀ ਕਹਿ ਰਿਹਾ, ਕੌਣ ਨਹੀਂ ਕਹਿ ਰਿਹਾ, ਐਵੇਂ ਬਾਜ਼ਾਰ 'ਚ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਗੱਲਾਂ ਕਰਦੇ ਹੈ। ਸੋ ਲੋਕਾਂ ਨੂੰ ਪਤਾ ਹੈ ਕਿ ਕਾਂਗਰਸ ਪਾਰਟੀ ਕਿਵੇਂ ਆਪਦੇ ਲੋਕਾਂ ਨਾਲ ਔਰ ਖਹਿਰਾ ਸਾਹਿਬ ਨਾਲ ਕਿਵੇਂ ਖੜ।
सर, एक सवाल देवेंद्र यादव के लिए है सर।
सब देवेंद्र यादव जी आपके सवालों को जवाब देंगे, पहले हम न्याय के ऊपर एक बार बात कर लें।
ਮੈਂ ਇੱਥੇ ਨੇ ਇੱਥੇ ਹੀ नहीं, पहले एक दो पार्ट ने आप इनको बोलो, दो पार्ट हैं, पहले इसको निपटा लें, फिर उसके बाद आप सियासी बात।
सर जी, प्रेस कॉन्फ्रेंस के दो पार्ट हैं, देवेंद्र यादव जी जवाब अभी बाद में देंगे, पहले इनके करें।